हाँ, क्या बात है, आप यहाँ खड़े हुए हैं आज?
ये मेरा घर पर गया था मेरे कुड़ी को ढूंढने के लिए, तो हम सोचे मेरा घर वाला को बुलाने आया है, मेरे को पता नहीं लगा। फिर मेरा कुड़ी दसा कि मम्मी ये गलत बंदा है, ये झूला वाला अंकल है। फिर हम इसके पीछे भागे, हम बोले अंकल जी अंकल जी खड़े हो जाइए, क्या गल है? बोलता कुछ नहीं, मेरा काम हो गया। फिर भी हम जा कर के स्कूल में बोले तो स्कूल में बोलता स्कूल वाली दीदी कहाँ ये कल आया था ढूंढने के लिए। तो फिर इसके पीछे आए तो मेरा घर वाला आया तो इसको हम ढूंढने के लिए आए तो ताता ये जंगल किधर बढ़ गया।
कितने कितने साल के बच्चे हैं आपके?
एक छः साल का है, आठ साल का है।
छः और आठ साल के। स्कूल में पढ़ते हैं?
हाँ जी, स्कूल ये स्कूल के अंदर बढ़ रहा था। मेरा भंजा को दे दिया गिलास, बोला यहाँ बैठो हम आते हैं बच्चे को लेकर के। इसके पीछे नहीं आते ये बच्चा को लेकर आ जाता।
ये बच्चा उड़ाने के लिए आया था, है ना?
हाँ जी, ये बच्चे उड़ाने के लिए आया जाता। इंसाफ चाहिए कि ये ऐसे हरकत नहीं करे किसी बच्चे के नाल, ये किसी बच्चे के नाल ऐसी हरकत नहीं करे।
ਜੀ ਨਹੀਂ ਕਰਦੇ, ਨਹੀਂ ਕਰਦੇ, ਨਹੀਂ ਕਰਦੇ ਜੀ, ਨਹੀਂ ਕਰਦੇ।
ਸਵੇਰੇ ਸਾਢੇ ਕੁ ਅੱਠ ਵਜੇ ਮੈਨੂੰ ਕਾਲ ਆਈ ਹੈ ਅ, ਬੰਟੀ ਭਾਈ ਦੀ, ਕਹਿੰਦੇ ਦੋ ਮਿੰਟ ਇੱਥੇ ਆਇਓ। ਜਦੋਂ ਆ ਕੇ ਦੇਖਿਆ ਤੇ ਪਤਾ ਲੱਗਾ ਵੀ ਆਹ ਬੰਦਾ ਫੜਿਆ ਹੋਇਆ ਸੀਗਾ। ਤੇ ਜਦੋਂ ਬੰਦੇ ਦੇ ਬਾਰੇ ਪਤਾ ਕੀਤਾ ਤੇ ਇਹ ਲੇਡੀਜ਼ ਵਿਚਾਰੇ ਜਿਨ੍ਹਾਂ ਦੇ ਬੱਚੀ ਸੀਗੀ ਕੋਈ ਤਕਰੀਬਨ ਛੇ ਸਾਲ ਦੀ, ਇਹ ਕਹਿੰਦੇ ਵੀ ਜਦੋਂ ਇੱਥੇ ਮੇਲਾ ਲੱਗਿਆ ਸੀ ਇਹਨੇ ਝੂਲੇ ਲਾਏ ਸੀ, ਉਹ ਝੂਲੇ ਲੈਣ ਆਂਦੀ ਹੋਣੀ ਹੈ। ਤੇ ਅੱਜ ਉਹਦੇ ਘਰ ਤੱਕ ਪਹੁੰਚ ਗਿਆ, ਘਰ ਜਾ ਕੇ ਉਹਦਾ ਘਰ ਪੁੱਛਿਆ, ਫਿਰ ਉਸ ਤੋਂ ਬਾਅਦ ਉਹ ਪੁੱਛਿਆ ਕਿ ਜੇ ਘਰ ਨਹੀਂ ਹੈਗੀ ਤਾਂ ਕਿਹੜੇ ਸਕੂਲ ਪੜ੍ਹਦੀ ਹੈ, ਤੇ ਉਹਦੇ ਸਕੂਲ ਤੱਕ ਵੀ ਪਹੁੰਚਿਆ।
ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਬੱਚੇ ਤਕਰੀਬਨ ਜਿਹੜੀ ਮੈਂ ਏਜ ਦੇਖੀ ਹੈ, ਅਹ ਮਤਲਬ ਤਿੰਨ ਤੋਂ ਛੇ, ਸੱਤ, ਅੱਠ ਸਾਲ ਇੱਦਾਂ ਤੱਕ ਦੇ ਬੱਚੇ ਹੈ, ਔਰ ਖਾਸ ਕਰਕੇ ਬੱਚੀਆਂ ਜਿਨ੍ਹਾਂ ਦੇ ਮਗਰ ਇਹ ਜਾਂਦਾ ਹੈ।
ਤੇ ਕਿੱਥੇ ਦਾ ਵਿਅਕਤੀ ਰਹਿਣ ਵਾਲਾ, ਕੁਝ ਪਤਾ ਚੱਲਿਆ?
ਮੈਨੂੰ ਇਹ ਆਪਣੇ ਆਪ ਨੂੰ ਪਹਿਲੇ ਸੰਗਤਪੁਰ ਕਹਿੰਦਾ ਸੀ, ਹੁਣ ਇਸ ਟਾਈਮ ਪੰਡੋਰੀ ਦਾ ਕਹਿ ਰਿਹਾ। ਉੱਥੇ ਕੋਈ ਦੇਵਾ ਜੀ ਹੈ, ਕਹਿੰਦਾ ਜੀ ਮੈਂ ਉਹਦਾ ਭਰਾ ਹਾਂ। ਬਾਕੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਤੇ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ ਗਿਆ।
ਤੇ ਇੱਥੇ ਕੀ ਕਰਨ ਆਇਆ ਸੀਗਾ?
ਇੱਥੇ ਆ ਪਿੱਛੇ ਕਿਤੇ ਝੂਲੇ ਇਹਨਾਂ ਨੇ ਹੋਰ ਲਾਏ ਹੋਏ ਆ। ਇਹਦਾ ਸਾਥੀ ਵੀ ਜਿਹੜਾ ਹੈਗਾ ਹੈ, ਇਹ ਲੇਬਰ ਦਾ ਕੰਮ ਕਰਦਾ ਉਹਦੇ ਨਾਲ, ਇਹ ਉੱਥੇ ਕਰਕੇ ਇੱਥੇ ਘੁੰਮਦਾ ਪਿਆ।
ਕੋਈ ਇਹਨੇ ਨਾ ਕੋਈ ਇਹਨੇ ਨਾਮ ਵਗੈਰਾ ਬਤਾਇਆ?
ਇਹ ਆਪਣਾ ਨਾਮ ਲੱਡੂ ਦੱਸਦਾ ਹੈ, ਬਾਕੀ ਪਤਾ ਨਹੀਂ ਹੁਣ ਸੱਚਾਈ ਕੀ ਹੈ ਇਹਦੇ ਵਿੱਚ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਆਪਾਂ ਸ਼ਿਕਾਇਤ ਕੀਤੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਹੂੰਗੀ ਕਿ ਇਦਾਂ ਦੇ ਬੰਦਿਆਂ ਤੇ ਨੱਥ ਪਾਣੀ ਚਾਹੀਦੀ ਹੈ, ਜਿਹੜੇ ਅਣਜਾਣ ਬੰਦੇ, ਮੈਨੂੰ ਨਹੀਂ ਪਤਾ ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ, ਲੇਕਿਨ ਜਿਹੜਾ ਵੀ ਹੋਊਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਤੇ ਇਸ ਕਰਕੇ ਇਦਾਂ ਦੇ ਬੰਦਿਆਂ ਤੇ ਨੱਥ ਪਾਓ, ਨਹੀਂ ਤੇ ਅਸੀਂ ਸਾਰੇ ਅਹ, ਇਹਦਾ ਇਦਾਂ ਦੇ ਬੰਦੇ ਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ।
ਤੇ ਮੈਨੂੰ ਇੱਥੋਂ ਇੱਕ ਦੋ ਜਣਿਆਂ ਦੇ ਫੋਨ ਆਏ ਆ ਵੀ ਕਹਿੰਦੇ ਕੋਈ ਬੰਦਾ ਫੜ ਹੋਇਆ ਇੱਥੇ, ਵੀ ਸ਼ਾਇਦ ਕੋਈ ਕਿਸੇ ਲੜਕੀ ਦਾ ਨਾਮ ਪੁੱਛਦਾ ਸੀ। ਜਦੋਂ ਇੱਥੇ ਆ ਕੇ ਕਲੀਅਰ ਕੀਤਾ ਤੇ ਬੰਦਾ ਫੜ ਹੋਇਆ ਸੀਗਾ। ਅੱਗੇ ਵੀ ਕਹਿੰਦੇ ਇੱਕ ਦੋ ਸ਼ਿਕਾਇਤਾਂ ਆਈਆਂ, ਜਿੱਦਾਂ ਮਹੱਲੇ ਵਿੱਚ ਦੱਸਦੇ ਆ ਵੀ ਇਹ ਨਿਆਣਿਆਂ ਨੂੰ ਆਪ ਸਗੋਂ ਲੈ ਕੇ ਜਾਂਦਾ ਉੱਥੇ ਝੂਲਿਆਂ ਉੱਤੇ ਝੂਟੇ ਦੇਣ ਵਾਸਤੇ ਧੱਕੇ ਦੇ ਨਾਲ। ਸੋ ਆਪਾਂ ਤਾਂ ਇਹ ਕਹਿੰਦੇ ਵੀ ਜੋ ਵੀ ਹੈਗੀ ਆ ਬਣਦੀ ਕਾਰਵਾਈ ਉਹਦੇ ਤੇ ਕਰਨੀ ਚਾਹੀਦੀ ਆ, ਜਿਹੜਾ ਵੀ ਜੋ ਸੱਚਾਈ ਆ ਉਹ ਸਾਹਮਣੇ ਆਣੀ ਚਾਹੀਦੀ ਆ। ਤੇ ਮੈਂ ਤਾਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ ਅੱਗੇ ਨਾਲੋਂ ਜਾਗਰੂਕ ਆਪਾਂ ਨੂੰ ਵੀ ਹੋਣਾ ਪੈਣਾ, ਇਕੱਲਾ ਕਾਨੂੰਨ ਦੇ ਸਿਰ ਤੇ ਨਹੀਂ ਸਿੱਟਣਾ ਪੈਣਾ ਹੈਗਾ। ਆਪਾਂ ਨੂੰ ਵੀ ਥੋੜ੍ਹਾ ਨੂੰ ਇਕੱਠ ਹੋ ਇਕੱਠੇ ਹੋ ਕੇ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਦੇ ਇਹਨਾਂ ਦੇ ਉੱਤੇ ਥੋੜ੍ਹੀ ਨੱਥ ਪਾਉਣੀ ਚਾਹੀਦੀ ਹੈ ਜੀ।
ਤੇ ਪੁਲਿਸ ਮਾਮਲਾ ਸ਼ਿਕਾਇਤ ਕੀਤੀ ਹੈ ਜੀ? ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ, ਪੁਲਿਸ ਆਈ ਹੈ, ਪੁਲਿਸ ਆ ਕੇ ਲੈ ਗਈ ਉਹਨਾਂ ਨੂੰ।
ਨਾਂ ਕੀ ਹੈ ਤੇਰਾ?
ਮੈਂ ਜੀ ਲੱਡੂ।
ਹੈਂ?
ਲੱਡੂ।
ਕਿੱਥੇ ਰਹਿਣਾ?
ਜੀ ਪੰਡੋਰੀ।
ਪੰਡੋਰੀ ਰਹਿਣਾ। ਇੱਥੇ ਕੀ ਕਰਨ ਆਇਆ?
ਜੀ ਇੱਥੇ ਝੂਲਾ ਲੈ ਕੇ ਆਇਆ ਮੈਂ, ਦਿਹਾੜੀ ਤੇ ਆਇਆ ਜੰਪ ਵਾਲੇ ਦਾ।
ਤੇ ਫਿਰ ਇੱਥੇ ਬੱਚੇ ਦਾ ਕੀ ਮਤਲਬ ਕੀ ਮਾਮਲਾ ਜਿਹੜਾ ਤੂੰ?
ਜੀ ਬੱਚੇ ਨੂੰ ਕੁਛ ਨਹੀਂ, ਮੈਂ ਕਿਹਾ ਝੂਲਾ ਲੈਣੀ ਹੈ, ਮੈਂ ਬੱਚਿਆਂ ਦਾ ਪਤਾ ਕਰਨੀ, ਮੈਂ ਝੂਲਾ ਹੁਣ ਕਦੀ ਲੈਣੀ ਹੈ, ਇੱਥੇ ਲੈਣ ਆਇਆ ਸੀ ਜਦੋਂ ਇੱਥੇ ਸੀ ਚਾਰ ਪੰਜ ਦਿਨ ਬਸ ਆਏ। ਮੈਂ ਪੁੱਛਣ ਗਿਆ, ਉਹ ਕਹਿੰਦੇ ਸਕੂ ਉਹ ਕਹਿੰਦੇ ਸਕੂਲੇ ਪੜ੍ਹਦੇ ਆ।
ਸੱਚੀ ਦੱਸ, ਸੱਚੀ।
ਮੈਂ ਸਕੂਲੇ ਗਿਆ, ਮੈਂ ਇੱਧਰ ਨੂੰ ਆ ਗਿਆ, ਫਿਰ ਚਾਹ ਲੈ ਕੇ, ਚਾਹ ਲੈਣ ਗਿਆ ਸੀਗਾ ਉੱਥੋਂ, ਚਾਹ ਲੈ ਕੇ ਮੈਂ ਇੱਧਰ ਨੂੰ ਆ ਗਿਆ ਬਸ।
ਨਹੀਂ, ਤੂੰ ਸਕੂਲੇ ਕਰਨ ਗਿਆ ਸੀ ਕੁੜੀ ਦੇ?
ਸਕੂਲੇ ਮੈਂ ਗਿਆ ਨੀ, ਚਾਹ ਲੈ ਕੇ ਆ ਗਿਆ ਸਕੂਲੇ।